ਅੱਜ ਮੈਂ ਤੁਹਾਨੂੰ Nepoleon Hill ਦੀ ਕਿਤਾਬ Think and Grow Rich ਦੇ ਵਿੱਚੋਂ ਉਹ ਸੀਕਰਟ ਦੱਸਣ ਜਾ ਰਿਹਾ ਹਾਂ, ਜਿਨ੍ਹਾਂ ਨੂੰ ਵਰਤ ਕੇ ਅਮੀਰ ਲੋਕੀ ਅਮੀਰ ਬਣ ਰਹੇ ਆ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਉਹ ਵਾਲੇ ਪੁਆਇੰਟ ਦੱਸੇ ਜਾ ਰਹੇ ਆ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਾ ਸਕਦੇ ਆ। ਸਬਕ ਨੰਬਰ 1 ਆਉਂਦਾ ਹੈ ਤਪਦੀ ਹੋਈ ਇੱਛਾ। Nepoleon Hill ਕਹਿੰਦਾ ਹੈ, ਜਿਹੜੀ ਇੱਛਾ ਦਿਲ ਤੋਂ ਨਿਕਲ ਕੇ ਰੂਹ ਵਿੱਚ ਵਸ ਜਾਂਦੀ ਹੈ, ਉਹ ਇੱਕ ਦਿਨ ਸੱਚ ਬਣਦੀ ਹੀ ਬਣਦੀ ਹੈ। ਤੈਨੂੰ ਆਪਣਾ ਮਨੋਰਥ ਇੰਨਾ ਤਾਕਤਵਰ ਕਰਨਾ ਚਾਹੀਦਾ ਹੈ ਕਿ ਕੋਈ ਰੁਕਾਵਟ, ਕੋਈ ਲੋਕਾਂ ਦੀ ਗੱਲ, ਕੋਈ ਡਰ ਤੈਨੂੰ ਰਾਹ ਤੋਂ ਹਿਲਾ ਨਾ ਸਕੇ, ਕਿਉਂਕਿ ਬਦਲਾਅ ਉੱਥੇ ਹੀ ਆਉਂਦਾ ਹੈ ਜਿੱਥੇ ਚਾਅ ਵੀ ਗਹਿਰੀ ਹੋਵੇ ਤੇ ਇਰਾਦਾ ਵੀ ਪੱਕਾ ਹੋਵੇ। ਸਬਕ ਨੰਬਰ 2, ਵਿਸ਼ਵਾਸ। ਵਿਸ਼ਵਾਸ ਉਹ ਤਾਕਤ ਹੈ ਜੋ ਮਨੁੱਖ ਨੂੰ ਅਸੰਭਵ ਕੰਮ ਕਰਨ ਦੀ ਵੀ ਤਾਕਤ ਦਿੰਦਾ ਹੈ। ਜੇ ਤੈਨੂੰ ਆਪਣੇ ਆਪ ਤੇ ਯਕੀਨ ਹੈ ਕਿ ਤੂੰ ਕਰ ਸਕਦਾ ਹੈ, ਤਾਂ ਰੱਬ ਵੀ ਤੇਰੇ ਰਸਤੇ ਸੌਖੇ ਕਰਦਾ ਹੈ। ਪਰ ਜੇ ਸ਼ੱਕ ਕਰੇਗਾ ਤਾਂ ਹਰ ਰਾਹ ਤੇਰੇ ਲਈ ਮੁਸ਼ਕਿਲ ਬਣ ਜਾਵੇਗਾ। ਵਿਸ਼ਵਾਸ ਜੀਵਨ ਦਾ ਸਭ ਤੋਂ ਵੱਡਾ ਹਥਿਆਰ ਹੈ। ਸਬਕ ਨੰਬਰ 3, ਮਨ ਨੂੰ ਸਿਖਾਉਣਾ। ਮਨ ਉਹੀ ਬਣਦਾ ਹੈ ਜੋ ਤੂੰ ਉਸ ਨੂੰ ਵਾਰ-ਵਾਰ ਸੁਣਾਉਂਦਾ ਹੈ। ਰੋਜ਼ ਦੋ ਵਾਰੀ ਆਪਣੇ ਮਨੋਰਥ ਨੂੰ ਲਿਖ, ਪੜ੍ਹ ਤੇ ਅੱਖਾਂ ਅੱਗੇ ਤਸਵੀਰ ਵਾਂਗ ਰੱਖ। ਜਿਹੜੀ ਤਸਵੀਰ ਮਨ ਵਿੱਚ ਵਸ ਜਾਂਦੀ ਹੈ, ਸਰੀਰ ਆਪ ਉਸ ਦੀ ਪਾਲਣਾ ਕਰਦਾ ਹੈ। ਵਾਰੀ-ਵਾਰੀ ਆਪਣੇ ਮਨ ਨੂੰ ਦੱਸ, ਮੈਂ ਇਹ ਕਰ ਸਕਦਾ ਹਾਂ। ਇਹੀ ਤਾਕਤ ਤੈਨੂੰ ਅੱਗੇ ਵਧਾਏਗੀ। ਸਬਕ ਨੰਬਰ 4, ਖਾਸ ਗਿਆਨ। ਆਮ ਗਿਆਨ ਹਰ ਕਿਸੇ ਕੋਲ ਹੁੰਦਾ ਹੈ, ਪਰ ਵੱਡੇ ਬਦਲਾਅ ਲਈ ਖਾਸ ਗਿਆਨ ਚਾਹੀਦਾ ਹੈ। ਕੋਈ ਵੀ ਇੱਕ ਕਲਾ, ਜਿਵੇਂ ਕਿ ਬੋਲਣ ਦੀ ਕਲਾ, ਲਿਖਣ ਦੀ, ਕੰਮ ਕਰਨ ਦੀ, ਸਿੱਖਣ ਦੀ ਜਾਂ ਸੁਧਾਰ ਕਰਨ ਦੀ, ਜਿਹੜੇ ਵਿਸ਼ੇ ਵਿੱਚ ਤੂੰ ਮਾਹਿਰ ਬਣ ਜਾਂਦਾ ਹੈ, ਦੁਨੀਆ ਤੈਨੂੰ ਆਪ ਖੋਜਣ ਲੱਗਦੀ ਹੈ। ਮਿਹਨਤ ਕਰ, ਰੋਜ਼ ਕੁਝ ਨਵਾਂ ਸਿੱਖ, ਤੈਨੂੰ ਨਤੀਜੇ ਜ਼ਰੂਰ ਮਿਲਣਗੇ। ਸਬਕ ਨੰਬਰ 5, ਚੰਗੇ ਲੋਕਾਂ ਦਾ ਸੰਗ। ਇਨਸਾਨ ਉਹੀ ਬਣਦਾ ਹੈ ਜਿਸ ਦੇ ਨਾਲ ਉਹ ਬੈਠਦਾ ਹੈ। ਜੇ ਤੂੰ ਚਾਰ ਆਲਸੀ, ਨਕਾਰਾਤਮਕ ਜਾਂ ਹਾਰ ਮੰਨਣ ਵਾਲੇ ਲੋਕਾਂ ਦੇ ਨਾਲ ਰਹੇਗਾ ਤਾਂ ਪੰਜਵਾਂ ਤੂੰ ਆਪ ਬਣੇਗਾ। ਪਰ ਜੇ ਤੂੰ ਚਾਰ ਸੁਚੱਜੇ, ਮਿਹਨਤੀ ਤੇ ਉੱਚੀ ਸੋਚ ਵਾਲੇ ਲੋਕਾਂ ਦੇ ਨਾਲ ਬੈਠੇਗਾ ਤਾਂ ਤੂੰ ਵੀ ਉਹੋ ਜਿਹਾ ਬਣੇਗਾ। ਚੰਗਾ ਸੰਗ ਜੀਵਨ 'ਚ ਬਦਲਾਅ ਲਿਆਉਂਦਾ ਹੈ। ਸਬਕ ਨੰਬਰ 6, ਡਟ ਕੇ ਮਿਹਨਤ। ਦੁਨੀਆ 'ਚ ਬਹੁਤ ਲੋਕ ਸਿਆਣੇ ਨੇ, ਕਾਬਲ ਨੇ, ਪਰ ਫਿਰ ਵੀ ਅੱਗੇ ਨਹੀਂ ਵੱਧ ਸਕਦੇ ਕਿਉਂਕਿ ਉਹ ਲਗਾਤਾਰ ਨਹੀਂ ਰਹਿੰਦੇ।
3 ਦਿਨ ਮਿਹਨਤ, ਚੌਥੇ ਦਿਨ ਹਾਰ, ਅਜਿਹਾ ਨਹੀਂ ਚੱਲਦਾ। ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ ਜੋ ਸਮਾਂ ਖਰਾਬ ਹੋਣ ਤੇ ਵੀ ਹਿੰਮਤ ਨਹੀਂ ਛੱਡਦੇ। ਡਟ ਕੇ ਰਹਿਣਾ ਹੀ ਜਿੱਤ ਦਾ ਰਾਜ ਹੈ। ਆਖਿਰ ਦੇ ਵਿੱਚ ਜੇ ਇਹ 6 ਸਬਕ ਤੂੰ ਜੀਵਨ 'ਚ ਲਾਗੂ ਕਰ ਲੈ ਤਾਂ ਤੈਨੂੰ ਰੋਕਣ ਵਾਲਾ ਕੋਈ ਨਹੀਂ। ਜ਼ਿੰਦਗੀ ਉਹੀ ਬਦਲਦੀ ਹੈ ਜਿਸ ਦੀ ਸੋਚ ਬਦਲਦੀ ਹੈ। ਅੱਜ ਤੋਂ ਆਪਣਾ ਮਨੋਰਥ ਸਾਫ਼ ਰੱਖੋ, ਮਿਹਨਤ ਪੱਕੀ ਰੱਖੋ ਤੇ ਆਪਣਾ ਰਾਹ ਆਪ ਬਣਾਓ।